ਕਿਹੜੀ ਮੱਖੀ ਹੈ? ਅੱਛਾ, ਇਹ ਵੱਡੀ ਲੰਮੀ ਸਾਰੀ।
ਇਹ ਬਾਕੀਆਂ ਤੋਂ ਅਲੱਗ ਹੋਊਗੀ।
ਅੱਛਾ ਅੱਛਾ, ਇਹ ਬਾਕੀਆਂ ਤੋਂ ਅਲੱਗ ਆ, ਠੀਕ ਆ, ਵਾਕਿਆ ਯਾਰ। ਅੱਛਾ, ਇਹ ਰਾਣੀ ਮੱਖੀ ਹੈ, ਇਹਦਾ ਹੀ ਕੰਮ ਆ ਸਾਰਾ ਜਿਹੜਾ।
ਇਹਨੇ ਹੀ ਆਂਡਾ ਦੇਣਾ ਹੈ। ਅੱਛਾ। ਮੇਨ ਗੱਲ ਹੈ ਆਂਡਾ ਦੇਣਾ, ਉਹਦੇ ਤੋਂ ਅੱਗੇ ਫਿਰ ਮੱਖੀ ਵਰਕ ਕਰਕੇ ਆਹ ਕੰਮ ਕਰਦੀ ਹੈ ਸਾਰਾ।
ਠੀਕ ਹੈ।
ਆਂਡਾ ਬਣੂ, ਸੁੰਡੀ ਬਣੂ, ਬਰੂਡਿੰਗ ਬਣੂ।
ਠੀਕ ਹੈ, ਇਹ ਵੀ ਨੌਲੇਜ ਤੋਂ ਬਿਨਾਂ ਯਾਰ ਨੇ ਕੰਮ ਨਹੀਂ।
ਨਹੀਂ ਨਹੀਂ, ਮਿਹਨਤ ਤਾਂ ਹੈਗੀ ਆ ਯਾਰ। ਹੁਣ ਕੀੜਾ ਪਾਲਣਾ ਬਹੁਤ ਔਖਾ ਹੈ। ਬਿਲਕੁਲ। kulwinder ਯਾਰ, ਉਹ ਕੀੜੇ ਨੂੰ ਦੇਖਾਂਗੇ, ਦੇਖ ਰੇਖ ਕਰਾਂਗੇ, ਜੇ ਸੱਟ ਕੇ ਚਲੇ ਗਏ ਤਾਂ ਫਿਰ ਖਾਲੀ ਹੋਣੇ ਆ, ਫਿਰ ਹੋਰ ਕੀ ਹੋਣਾ।
ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਨਵਦੀਪ ਤੈਨੂੰ?
ਲਗਭਗ ਹੋ ਗਏ 6, 7, 8 ਸਾਲ।
7-8 ਸਾਲ ਹੋ ਗਏ ਆ।
ਹਾਂ, ਲਗਭਗ।
ਤੇ ਇਹ ਐਤਕੀ ਡੱਬੇ ਇੰਨੇ ਕੁ ਇੱਥੇ ਹੀ ਆ ਕਿ ਹੋਰ ਪਾਸੇ ਵੀ ਰੱਖੀ?
ਬਾਕੀ ਪਏ ਆ, ਕੁਛ ਰਾਜਸਥਾਨ ਚਲ ਗਏ ਆ ਡੱਬੇ। ਅੱਛਾ। ਬੇਰੀ ਤੇ।
ਠੀਕ ਹੈ।
ਤੇ ਕੁਛ ਆਪਣੇ ਇੱਧਰ ਅੱਗੇ ਪਏ ਆ ਫਾਜ਼ਿਲਕਾ ਸਾਈਡ। ਇਹ ਤਾਂ ਉਦਾਂ ਬਸ ਫ੍ਰੀ ਹੋਈ।
ਇੱਥੇ ਕਿੰਨੇ ਕੁ ਹੈ?
ਇਹ ਤਾਂ ਹੈਗੇ ਆ 50 ਦੇ ਲਗਭਗ ਡੱਬੇ ਇੱਥੇ।
ਠੀਕ ਹੈ।
ਹਾਂ, ਬਾਕੀ ਸਾਰਾ ਉਧਰ ਪਿਆ ਫਿਰ, ਇੱਕ ਜਗ੍ਹਾ ਤੇ ਜ਼ਿਆਦਾ ਡੱਬਾ ਪਲਦਾ ਵੀ ਨਹੀਂ ਨਾ।
ਅੱਛਾ, ਮੈਨੂੰ ਇੱਕ ਗੱਲ ਦੱਸ, ਜਿਹੜਾ ਆਪਣਾ ਸ਼ਹਿਦ ਹੈ ਤੇ ਇਹਦੀ ਇੱਕ ਪਿਓਰਟੀ ਜਿਹੜੀ ਕੁਆਲਿਟੀ ਹੁੰਦੀ ਹੈ, ਉਹ ਕਿਸ ਤਰ੍ਹਾਂ ਚੈੱਕ ਕੀਤੀ ਜਾ ਸਕਦੀ ਹੈ? ਵੀ ਜਿਵੇਂ ਤੁਹਾਡੇ ਕੋਲੇ ਆ ਪਿਓਰ ਆ ਜਿਹੜਾ, ਉਹਦੀ ਕੀ ਪਿਓਰ ਦਾ ਮਤਲਬ ਨਿਸ਼ਾਨੀ ਕੀ ਹੈ?
ਨਿਸ਼ਾਨੀ ਬਸ ਮੇਨ ਇਹ ਕਹਿ ਸਕਦੇ ਆ ਵੀ ਸਰਦੀਆਂ 'ਚ ਜੰਮੇਗਾ ਸ਼ਹਿਦ।
ਸਰਦੀਆਂ 'ਚ ਜੰਮੇਗਾ।
ਜੰਮੇਗਾ, ਉਹ ਸਭ ਤੋਂ ਵੱਡੀ ਨਿਸ਼ਾਨੀ, ਉਸ ਤੋਂ ਦੁਨੀਆ ਤੇ ਵੱਡੀ ਨਿਸ਼ਾਨੀ ਹੈ ਨਹੀਂ ਗੀ।
ਕੋਈ ਹੁਣ ਕੋਈ ਕਿਸੇ ਹਿਸਾਬ ਨਾਲ ਦੱਸੀ ਜਾਂਦੇ, ਹੁਣ ਨਾ ਕਿਸਾਨ ਮੇਲੇ 'ਚ ਅਸੀਂ ਗਏ ਸੀਗੇ, ਉੱਥੇ ਇੱਕ ਸ਼ਹਿਦ ਸੀਗਾ, ਉਹ ਜੰਮਿਆ ਹੋਇਆ ਸ਼ਹਿਦ ਸੀ ਤੇ ਚਮਚਿਆਂ ਨਾਲ ਲਾ ਲਾ ਕੇ ਸਾਨੂੰ ਦੇਈ ਜਾਂਦੇ ਸੀ।
ਹਾਂ, ਹਾਂ, ਹਾਂ। ਦੇਈ ਜਾਂਦੇ ਸੀ। ਉਹ ਸਰ੍ਹੋਂ ਦਾ ਸ਼ਹਿਦ ਹੈ, ਮਸਟਰਡ ਹਨੀ ਕਹਿ ਦਿੰਦੇ ਆ ਉਹਨੂੰ, ਮਤਲਬ, ਹਾਂ, ਮਸਟਰਡ ਹਨੀ ਸਰ੍ਹੋਂ ਦੇ ਫੁੱਲਾਂ ਤੋਂ ਆਉਂਦਾ।
ਠੀਕ ਹੈ।
ਦਸੰਬਰ, ਜਨਵਰੀ, ਫਰਵਰੀ, ਉਹਦਾ ਹੀ ਉਤਪਾਦਨ ਹੁੰਦਾ ਆ ਆਪਣੇ, ਮੰਨ ਕੇ ਚੱਲ ਜ਼ਿਆਦਾ।
ਠੀਕ ਹੈ।
ਠੀਕ ਹੈ, ਮੰਨ ਕੇ ਚੱਲੋ 60% ਸ਼ਹਿਦ ਉਹੀ ਪੈਦਾ ਹੁੰਦਾ ਹੈ।
ਉੱਥੇ ਆਪਣੇ ਇੱਕ ਬੇਲੀਆਂ ਨੇ ਵੀਡੀਓ ਬਣਾਈ ਆ, ਉਹਨਾਂ ਨੇ ਨਾ, ਉਹ ਕਹਿੰਦੇ ਸਾਨੂੰ ਦੱਸੋ ਵੀ ਇਹਦਾ ਪਿਓਰ ਕੀ ਆ। ਢਿੱਲੋਂ ਵੀ ਬਠਿੰਡੇ ਵਾਲਾ ਖੜੋਤਾ ਸੀਗਾ।
ਹਾਂ, ਹਾਂ।
ਤੇ ਉਹਨੇ ਮਤਲਬ ਸੀਖ ਵਿੱਚ ਡੁਬੋ ਕੇ ਡੱਬੀ ਦੇ ਤੇ ਸੀਖ ਜਗਾ ਕੇ ਵਿਖਾਈ, ਕਹਿੰਦੇ
ਉਹ ਤਾਂ ਚਲੋ ਇੱਕ ਆਰਜ਼ੀ ਚੀਜ਼ਾਂ ਨੇ ਨਾ। ਹਾਂ। ਆਪਣੇ ਦਿਮਾਗ 'ਚ ਇਹੀ ਵੜਿਆ ਹੋਇਆ ਹੈ ਵੀ ਸ਼ਹਿਦ ਜੰਮ ਗਿਆ ਤੇ ਨਕਲੀ ਹੈ। ਕਿਸੇ ਨੂੰ ਦੇ ਦਈਏ ਨਾ, ਤੇ ਉਹਨੇ ਇਹ ਨਹੀਂ ਕਹਿਣਾ ਸਰਦੀ 'ਚ, ਉਹਨਾਂ ਨੂੰ ਕਹਿ ਦਈਦਾ ਬਈ ਚਾਂਸ ਹੈਗੇ ਨੇ।
ਹਾਂ, ਹਾਂ।
ਹਾਂ, ਇਹ ਨਹੀਂ ਵੀ ਜਿਹੜਾ ਲਿਕੁਇਡ ਕੱਢੀ ਦਾ, ਟਾਹਲੀ ਦਾ ਹੋ ਗਿਆ, ਮਲਟੀ ਦਾ ਹੋ ਗਿਆ, ਬੇਰੀ ਦਾ ਹੋ ਗਿਆ, ਵੀ ਉਹ ਜੰਮੇ ਹੀ ਜੰਮੇ।
ਹਾਂ, ਹਾਂ। ਠੀਕ ਹੈ।
ਪਰ ਚਲੋ ਕਹਿ ਦਈਦਾ ਵੀ ਇਹ ਜੰਮ ਵੀ ਸਕਦਾ ਹੈ, ਕਿਉਂਕਿ ਟੈਂਪਰੇਚਰ ਜਦੋਂ ਲੋੜ ਤੋਂ ਜ਼ਿਆਦਾ ਡਾਊਨ ਰਹਿਣ ਲੱਗ ਜੇ ਨਾ, ਬਸ ਉਹੀ ਮੈਡੀਕਲਾਂ ਨੂੰ ਭੱਜਦੇ ਆ, ਜਿੱਥੇ ਸ਼ਹਿਦ ਦਾ ਰੰਗ ਵੀ ਅਲੱਗ ਹੋਊਗਾ, ਹਰੇਕ ਸ਼ਹਿਦ ਦਾ ਟੇਸਟ ਵੀ ਅਲੱਗ ਹੋਊਗਾ।
ਹਾਂ। ਠੀਕ ਹੈ।
ਮਤਲਬ ਅਲੱਗ ਤਰ੍ਹਾਂ ਦਾ ਹੀ ਸ਼ਹਿਦ ਹੁੰਦਾ ਹਰੇਕ ਵੈਰਾਈਟੀ ਦਾ। ਕੋਈ ਫਸਲ ਹੈ, ਉਹਦਾ ਰੰਗ ਅਲੱਗ, ਟੇਸਟ ਅਲੱਗ।
ਹਾਂ, ਠੀਕ।
ਤੇ ਉਹਦੇ ਚ ਮੰਨ ਕੇ ਚੱਲੋ ਗਲੂਕੋਜ਼ ਦੀ ਮਾਤਰਾ ਵੱਧ ਹੈ, ਘੱਟ ਹੈ, ਉਸ ਹਿਸਾਬ ਨਾਲ ਸ਼ਹਿਦ ਜੰਮਣ ਦਾ ਸਿਸਟਮ ਹੁੰਦਾ ਐ ਉਹਦਾ।
ਅੱਛਾ, ਜਿਹੜਾ ਆਪਣੇ ਕੋਲੇ ਇਹ ਸ਼ਹਿਦ ਆ, ਇਹ ਆਪਾਂ ਬਾਹਰ ਵੀ ਐਕਸਪੋਰਟ ਕਰਦੇ ਆਂ?
ਨਹੀਂ, ਬਾਹਰ ਤਾਂ ਨਹੀਂ, ਆਪਾਂ ਇੰਨੇ ਵੱਡੇ ਲੈਵਲ ਤੇ ਤਾਂ ਨਹੀਂ, ਮਤਲਬ, ਹਾਂ, ਲੋਕਲ ਪੈਕ ਕਰਕੇ ਆਪਦਾ ਜੋ ਕੁਆਲਿਟੀ ਦਾ ਆਪਾਂ ਨੂੰ ਲੱਗਦਾ ਚੰਗਾ ਵੀ ਅਸੀਂ ਹੁਣ ਚੰਗਾ ਸ਼ਹਿਦ ਕੱਢਿਆ ਏ, ਸ਼ੁੱਧ ਕੱਢਿਆ ਏ।
ਠੀਕ ਐ।
ਉਹ ਫਿਰ ਅਲੱਗ-ਅਲੱਗ ਵੈਰਾਈਟੀਆਂ ਦਾ ਮੰਨ ਕੇ ਚੱਲੋ ਪੈਕਿੰਗ ਕਰਕੇ ਦੇ ਦਈਦਾ ਐ।
ਠੀਕ ਐ।
ਤੇ ਬਿਨਾਂ ਪ੍ਰੋਸੈਸਿੰਗ ਤੋਂ ਸਿਰਫ ਉਹਨੂੰ ਸਫਾਈ ਕਰਨੀ ਐ ਧੁੱਪੇ ਰੱਖ ਕੇ, ਉਹਨੂੰ ਕੱਪੜੇ ਦੇ ਵਿੱਚੋਂ ਲੰਘਾ ਕੇ।
ਠੀਕ ਐ।
ਜਿਉਂ ਦਾ ਤਿਉਂ ਸ਼ਹਿਦ, ਉਹਨੂੰ ਕੋਈ ਹੀਟ ਨਹੀਂ ਦੇਣੀ, ਕੋਈ ਕੁਛ, ਕਿਉਂ ਜੋ ਪ੍ਰੋਸੈਸ ਕਰਦੇ ਆ ਨਾ, ਉਹਨੂੰ ਸਾਫ਼ ਕਰਨ ਵਾਸਤੇ ਉਹ ਹੀਟ ਦਿੰਦੇ ਆ।
ਹਾਂ, ਹਾਂ।
ਹੀਟ ਦੇ ਤੀ ਤੇ ਸ਼ਹਿਦ 'ਚ ਸ਼ਹਿਦ ਦਾ ਅਸਰ ਨਹੀਂ ਰਹਿ ਗਿਆ।
ਘਟ ਜਾਂਦਾ। ਨਹੀਂ ਰਹਿ ਗਿਆ,
ਆਹ ਗੱਲਾਂ ਹੁੰਦੀਆਂ। ਹਾਂ। ਆਮ ਲੋਕਾਂ ਦੇ ਗੱਲ 'ਚ ਮੰਨ ਕੇ ਚੱਲੋ, ਹੁਣ ਕਹਿੰਦੇ ਆ ਵੀ ਛੋਟੀ ਮੱਖੀ ਦਾ ਸ਼ਹਿਦ ਦਿਓ।
ਹਾਂ।
ਚਲੋ ਜੀ ਬਈ, ਕਹਿ ਦਈਦਾ ਛੋਟੀ ਦਾ ਤਾਂ ਨਹੀਂ ਗਾ, ਦੱਸੋ ਜੀ ਕਿਉਂ ਦਿਓ, ਚੰਗਾ ਹੁੰਦਾ ਐ। ਫਿਰ ਪੁੱਛ ਲਈਦਾ ਕਿਉਂ ਚੰਗਾ ਹੁੰਦਾ ਐ?
ਨਹੀਂ, ਪਤਾ ਨਹੀਂ ਗਾ।
ਕਹਿੰਦੇ ਨੇ ਚੰਗਾ ਹੁੰਦਾ ਐ।
ਬਸ ਉਹ ਭਾਵਨਾ ਬਣਾ ਤੀ ਲੋਕਾਂ ਦੀ, ਮਨ 'ਚ ਡਰ ਬਿਠਾ ਤਾ।
ਹਾਂ, ਅੱਜ ਵੀ ਕਹਿਣਾ ਕੁਛ ਲੋਕਾਂ ਨੇ ਉਹ ਪਤਾ ਐ ਜੋ ਮੰਨ ਕੇ ਚੱਲੋ ਦਸੰਬਰ, ਜਨਵਰੀ, ਫਰਵਰੀ 'ਚ ਕੋਈ ਵੀ ਨਿੱਕੀ ਮੱਖੀ ਦਾ ਸ਼ਹਿਦ ਕੱਢੂਗਾ, ਉਹ ਜੰਮੇਗਾ, ਜੰਮੇਗਾ।
ਠੀਕ ਐ।
ਮੈਂ ਵਿਖਾ ਦੂੰਗਾ ਜੰਮਦਾ ਜਾਂ ਕਰਨਾ ਐ, ਮੰਨ ਕੇ ਚੱਲੋ ਤਜਰਬਾ, ਤੇ ਫਿਰ ਵੀ ਕਿਤੋਂ ਆਪਾਂ ਉਹ ਛੋਟੀ ਮੱਖੀ ਦਾ ਕੱਢ ਲਾਂਗੇ।
ਠੀਕ ਐ। ਅੱਛਾ, ਮੈਨੂੰ ਇੱਕ ਹੋਰ ਗੱਲ ਦੱਸ ਵੀ ਆਪਾਂ ਡਿਲੀਵਰ ਵੀ ਕਰ ਦਿੰਦੇ ਆਂ ਸ਼ਹਿਦ?
ਨਾ, ਮਤਲਬ ਲੋਕਲ ਏਰੀਏ 'ਚ ਈ ਜੇ ਕੋਈ ਮੰਗੇ, ਜ਼ਿਆਦਾ ਹੋਵੇ ਕੁਆਂਟਿਟੀ 'ਚ ਦੇ ਦਈਦਾ, ਬਾਕੀ ਕੋਈ ਅਜੇ ਮਾਰਕਾ ਨਹੀਂ, ਲੋਕਲ ਬਿਨਾਂ ਮਾਰਕੇ ਤੋਂ ਈ ਵੇਚੀਦਾ।
ਠੀਕ ਐ।
ਹਾਂ।
ਚਲੋ, ਬਹੁਤ ਵਧੀਆ ਗੱਲ ਐ।
ਫੋਨ ਤੇ ਕਹਿ ਦੇਵੇ ਤਾਂ ਕੋਈ 35, 40, 50 ਕਿਲੋਮੀਟਰ ਤੱਕ ਦੇ ਵੀ ਆਈਦਾ, ਕੋਈ ਐਡੀ ਗੱਲ ਨਹੀਂ ਹੁੰਦੀ।
ਠੀਕ ਐ।
ਹਾਂ, ਗੇੜਾ ਲੱਗੇ ਤਾਂ ਦੇ ਆਈਦਾ, ਕੋਈ ਵੱਡੀ ਚੱਕਰ ਨਹੀਂ ਹੁੰਦਾ।
ਲਓ ਵੀ ਦੋਸਤੋ, ਜੇ ਕਿਸੇ ਨੂੰ ਚਾਹੀਦਾ ਹੋਵੇ ਜ਼ਿਆਦਾ ਤਾਂ ਫਿਰ ਆਪਣਾ ਨੰਬਰ ਆ ਜਿਹੜਾ ਪੇਜ ਤੇ ਪਾਇਆ, ਕਿਉਂਕਿ ਆਪਣਾ ਭਰਾ ਆਪਣੇ ਪਿੰਡ ਤੋਂ ਈ ਆ ਇਹ। ਹਾਂ, ਵੀ ਇਹਦਾ ਨੰਬਰ ਆਪਾਂ, ਉਹ ਕਹਿੰਦਾ ਨੰਬਰ ਨਹੀਂ ਪਾਉਣਾ ਆਪਾਂ, ਵੀ ਕਿਉਂਕਿ ਜ਼ਿਆਦਾ ਫਿਰ ਨੰਬਰ ਤੇ ਫੋਨ ਆਉਣ ਲੱਗ ਜਾਂਦੇ ਤੇ ਇੰਨਾ ਦੂਰ ਤੱਕ ਆਪਾਂ ਮਤਲਬ ਡਿਲੀਵਰ ਨਹੀਂ ਕਹਿੰਦੇ ਕਰ ਸਕਦੇ। ਤੇ ਜਿਨ੍ਹਾਂ ਨੂੰ ਜਾਣਕਾਰੀ ਹੈਗੀ ਆ ਜਾਂ ਨਹੀਂ ਹੈਗੀ, ਉਹ ਵੀਡੀਓ ਨੂੰ ਜ਼ਰੂਰ ਵੇਖਿਆ ਜੇ ਤੇ ਸ਼ੇਅਰ ਜ਼ਰੂਰ ਕਰਿਆ ਜੇ। ਇਹ ਰਾਣੀ ਮੱਖੀ ਤੁਹਾਨੂੰ ਅੱਜ ਵਿਖਾਤੀ ਆ ਵੀ ਉਹ ਰਾਣੀ ਮੱਖੀ ਦਾ ਈ ਸਾਰਾ ਜਿਹੜਾ ਪ੍ਰੋਸੈਸ ਆ, ਉਹਦੇ ਥੱਲੇ ਸਭ ਕੁਝ ਜਿਹੜਾ ਚੱਲਦਾ ਐ। ਸਰਕਾਰ ਜਿਵੇਂ ਚੱਲਦੀ ਐ ਨਾ ਉਹਦੀ, ਉਹੀ ਗੱਲਬਾਤ ਐ। ਚਲੋ, ਧੰਨਵਾਦ ਤੁਹਾਡਾ।